ਹਿਮਾਚਲ ਦੇ ਮੰਡੀ ਤੋਂ ਸੰਸਦ ਮੈਂਬਰ ਅਤੇ ਫਿਲਮੀ ਅਦਾਕਾਰ ਕੰਗਨਾ ਰਣੌਤ ਆਪਣੇ ਕਿਸੇ ਨਾ ਕਿਸੇ ਬਿਆਨਬਾਜ਼ੀ ਨੂੰ ਲੈ ਕੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਜਿਸ ਨੂੰ ਲੈ ਕੇ ਨਾਭਾ ਦੇ ਵਿਖੇ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੋਲੀ ਦੀ ਅਗਵਾਈ ਦੇ ਵਿੱਚ ਨਾਭਾ ਦੇ ਮੁੱਖ ਚੌਕ ਪਟਿਆਲਾ ਗੇਟ ਦੇ ਵਿਖੇ ਸੰਸਦ ਮੈਂਬਰ ਅਤੇ ਫਿਲਮੀ ਅਦਾਕਾਰਾ ਕੰਗਨਾ ਰਣੌਤ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ।
ਕੰਗਨਾ ਰਣੌਤ, ਪਹਿਲਾਂ ਤਾਂ ਇਹਨੇ ਕਿਸਾਨ ਅੰਦੋਲਨ 'ਚ ਕਿਸਾਨਾਂ ਤੇ ਉਹ ਦੋਸ਼ ਲਾਏ ਜਿਹੜੇ ਕਿ ਮੇਰੇ ਚਿਹਰੇ ਨੂੰ ਦੇਖ ਕੇ, ਮੇਰੇ ਪਹਿਰਾਵੇ ਨੂੰ ਦੇਖ ਕੇ ਮੈਨੂੰ ਸੋਭਾ ਨਹੀਂ ਦਿੰਦੇ ਵੀ ਮੈਂ ਆਪਣੇ ਮੂੰਹ ਚੋਂ ਇਹੋ ਜਿਹੇ ਸ਼ਬਦ ਕੱਢਾਂ, ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ। ਉਹ ਤੋਂ ਅੱਗੇ ਆ ਕੇ ਹੁਣ ਜਿਹੜਾ ਇਹਨੇ ਸਿਰੇ ਹੀ ਲਾਤੀ ਕਹਾਣੀ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਹੜੇ ਕਿ ਵੀਹਵੀਂ ਸਦੀ ਦੇ ਮਹਾਨ ਸ਼ਹੀਦ, ਮਹਾਨ ਜਰਨੈਲ ਹੋਏ ਨੇ, ਉਹ ਮਹਾਂਪੁਰਖ ਜਿਨ੍ਹਾਂ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਦੁਨੀਆ ਜਦੋਂ ਮੱਥਾ ਟੇਕਣ ਜਾਂਦੀ ਹੈ, ਉਹਨਾਂ ਨੂੰ ਪਤਾ ਹੈ ਕਿ ਸੰਤਾਂ ਦਾ ਨਾਲ ਸਥਾਨ ਬਣਿਆ ਹੋਇਆ, ਸ਼ਹੀਦੀ ਸਥਾਨ, ਉਹ ਮਹਾਂਪੁਰਖਾਂ ਦੀ ਜਿਨ੍ਹਾਂ ਦੀ ਕੇਂਦਰੀ ਅਜਾਇਬ ਘਰ 'ਚ ਫੋਟੋ ਵੀ ਲੱਗੀ ਹੋਈ ਹੈ, ਉਹਨਾਂ ਮਹਾਂਪੁਰਖਾਂ ਨੂੰ ਇਹ ਬੀਬੀ ਨੇ ਇਹ ਕਹਿਣਾ, ਕਹਿੰਦੀ ਇਹ ਅਸਲੇ ਵਾਲਾ ਸੰਤ ਕਿੱਥੋਂ ਹੁੰਦਾ ਹੈ, ਇਹ ਸੰਤ ਕਿਵੇਂ ਕਹਾ ਸਕਦਾ, ਇਹ ਤਾਂ ਇਹ ਤਾਂ ਜੀ ਲੋਕਾਂ ਨੂੰ ਮਾਰਦਾ ਰਿਹਾ ਫਲਾਣਾ। ਮੈਂ ਕਹਿਣਾ ਚਾਹੁੰਦਾ ਬੀਬਾ ਜੀ, ਜਿਵੇਂ ਤੁਸੀਂ ਕਿਸਾਨਾਂ ਤੇ ਦੋਸ਼ ਲਾਏ, ਇਹੀ ਤੁਸੀਂ ਮਹਾਂਪੁਰਖਾਂ ਤੇ ਲਾਉਣ ਲੱਗ ਗਏ। ਤੁਹਾਨੂੰ ਸਿੱਖ ਕੌਮ ਬਾਰੇ ਪਤਾ ਹੀ ਨਹੀਂ ਹੈ। ਸਿੱਖ ਕੌਮ ਦਾ ਇਤਿਹਾਸ ਹੈ, ਜਿਹੜੇ ਸਾਡੇ ਕੋਲ ਹਥਿਆਰ ਆਏ ਨੇ, ਅਸੀਂ ਨਹੀਂ ਲਏ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜਿਹਨੇ ਸਾਰੇ ਧਰਮਾਂ ਦੀ ਰੱਖਿਆ ਕੀਤੀ ਹੈ, ਉਹ ਉਹ ਪਾਤਸ਼ਾਹ ਦਾ ਜਦੋਂ ਖੰਡੇ ਬਾਟੇ ਦਾ ਬਾਬਾ ਬੰਦਾ ਅੰਮ੍ਰਿਤ ਛਕਦਾ, ਉਹ ਨਿਹੰਗ ਬਣ ਜੇ, ਉਹ ਟਕਸਾਲ 'ਚ ਚਲਿਆ ਜਾਵੇ, ਉਹ ਗੁਰੂ ਦੇ ਲੜ ਲੱਗ ਜਦੋਂ ਲੱਗਦਾ, ਉਹਨੂੰ ਉਹਨੂੰ ਵੈਪਨ ਵਾਲੀ ਕੋਈ ਉਹਦੇ ਤੇ ਪਾਬੰਦੀ ਨਹੀਂ ਹੁੰਦੀ, ਉਹ ਹਥਿਆਰ ਰੱਖ ਸਕਦਾ। ਸੰਤ ਮਹਾਂਪੁਰਖ ਤਾਂ ਨਾਲੇ ਉਹ ਸੀ ਜਿਹੜੇ ਗੁਰਧਾਮਾਂ ਦੀ ਬੇਅਦਬੀ ਨਾ ਸਹਾਰਦੇ ਹੋਏ ਪਿੱਠ ਨਹੀਂ ਦਿਖਾਈ, ਸ਼ਹਾਦਤ ਦਾ ਜਾਮ ਪੀ ਗਏ। ਉਹੋ ਜਿਹੇ ਮਹਾਂਪੁਰਖਾਂ ਦੇ ਬੀਬਾ ਤੇਰਾ ਉਹਨਾਂ ਦੇ ਖਿਲਾਫ ਬੋਲਣਾ ਬਹੁਤ ਨਿੰਦਣਯੋਗ ਹੈ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਪੁਰਜ਼ੋਰ ਅਪੀਲ ਕਰਦਾ ਕਿ ਹੁਣ ਮੌਕਾ ਆ ਗਿਆ, ਹੁਣ ਤਾਂ ਬਾਦਲ ਕਿਆਂ ਦੀ ਨੌ ਮਾਸ ਦਾ ਰਿਸ਼ਤਾ ਵੀ ਟੁੱਟੇ ਨੂੰ ਕਿੰਨਾ ਚਿਰ ਹੋ ਗਿਆ। ਹੁਣ ਦਮ ਰੱਖੋ, ਦਮ ਰੱਖ ਕੇ ਜੇ ਹਰਿਆਣੇ 'ਚ ਗੁਰੂ ਘਰਾਂ 'ਚ ਸੰਤ ਬਾਬਾ ਜਰਨੈਲ ਸਿੰਘ ਦੀਆਂ ਫੋਟੋਆਂ ਲੱਗ ਸਕਦੇ ਨੇ, ਫਿਰ ਆਪਣੇ ਪਿੰਡ ਪਿੰਡ ਸੰਤਾਂ ਦੀਆਂ ਫੋਟੋਆਂ ਲੱਗਣ। ਨੌਜਵਾਨ ਤਾਂ ਪਹਿਲਾਂ ਹੀ ਤਤਪਰ ਨੇ, ਉਹਨਾਂ ਦਾ ਸਕੂਟਰ, ਮੋਟਰਸਾਈਕਲਾਂ ਤੇ ਕਾਰਾਂ ਦੇ ਪਿੱਛੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ, ਭਾਈ ਅਮਰੀਕ ਸਿੰਘ ਦੀਆਂ, ਇਹਨਾਂ ਯੋਧਿਆਂ ਦੀਆਂ, ਜਰਨੈਲਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਇਸ ਕਰਕੇ ਮੈਂ ਕਹਿਣਾ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ, ਇਹ ਹਿੰਦੁਸਤਾਨ ਸਾਰਿਆਂ ਦਾ ਸਾਂਝਾ, ਇਸ ਕਰਕੇ ਜਿਹੜਾ ਵੀ ਕੋਈ ਇਹੋ ਜਿਹੇ ਪੁੱਠੇ ਸਿੱਧੇ ਸ਼ਬਦ ਤੁਹਾਡਾ ਕੋਈ ਬੋਲਦਾ ਹੈ, ਉਹਦੇ ਤੇ ਕਾਰਵਾਈ ਇਸ ਢੰਗ ਨਾਲ ਕਰੋ।